ਕਰ ਗਿਆ ਸੰਤਾਲੀ ਸਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਅੰਮ੍ਰਿਤਸਰ ਛੇਹਰਟਾ ਰੋਡ ਤੇ ਛੇਹਰਟੇ ਆਂ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਜਨਮ ਸਥਾਨ ਤੇ। ਤੇ ਪਿੱਛੇ ਜੇ ਇੱਕ ਫੋਟੋ ਵਾਇਰਲ ਹੋਈ ਸੀ ਵੀ ਬਜ਼ੁਰਗ ਇੱਕ ਛੇਹਰਟਾ ਸਾਹਿਬ ਗੁਰਦੁਆਰਾ ਸਾਹਿਬ ਦੇ ਮੂਹਰੇ ਬੈਠ ਕੇ ਇੱਕ ਵੇਟ ਤੋਲਣ ਵਾਲੀ ਮਸ਼ੀਨ ਤੇ ਬੈਠੇ ਨੇ ਬਜ਼ੁਰਗ, ਤੇ ਉਮਰ ਉਹਨਾਂ ਦੀ ਅੱਸੀ ਸਾਲ ਹੈ। ਤੇ ਸਾਡੀ ਜਿੰਨੀ ਵੀ ਗਰੁੱਪ ਆ, ਟੀਮ ਆ, ਅੱਜ ਉੱਥੇ ਆਈ ਹੋਈ ਹੈ ਜੀ ਪਿੰਡ ਤੇ ਬਜ਼ੁਰਗਾਂ ਦਾ ਹਾਲ ਚਾਲ ਪੁੱਛਣ।
ਉਹ ਵਾਸਤੇ ਲਿਆਂਦਾ ਬਾਬਾ ਜੀ
ਤੇ ਆਪਾਂ ਗੱਲ ਅੰਦਰ ਵੜਦੇ ਆ ਜੀ। ਹਾਂਜੀ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਾਂ।
ਠੀਕ ਠਾਕ ਆ ਜੀ?
ਹਾਂਜੀ,
ਸਿਹਤ ਕਿਵੇਂ ਆ ਤੁਹਾਡੇ?
ਸਿਹਤ ਬਾਬਾ ਜੀ ਮੇਰੀ ਡਾਊਨ ਹੀ ਆ ਜੀ,
ਦੋਣੀ ਆ।
ਅੱਛਾ ਜੀ।
ਸਾਹ ਰੁਕ ਜਾਂਦਾ ਵਾ, ਤੁਰਿਆ ਨਹੀਂ ਜਾਂਦਾ, ਲੱਕ ਦਰਦ ਹੁੰਦਾ।
ਸਾਰਾ ਨੁਕਸ ਆ।
ਤੇ ਤੁਸੀਂ ਇੱਥੇ ਦੋਵੇਂ ਜੀ ਰਹਿੰਦੇ ਹੋ,
ਹਾਂ, ਦੋਵੇਂ ਜੀ।
ਦੋਵੇਂ ਜੀ,
ਤੇ ਬੱਚਾ ਤਾਂ ਤੁਸੀਂ ਦੱਸਿਆ ਵੀ ਹਾਂ, ਠੀਕ ਆ ਜੀ, ਠੀਕ ਆ।
ਕੋਈ ਨਹੀਂ ਹੈਗਾ।
ਤੇ ਤੁਸੀਂ ਉੱਥੇ ਮਸ਼ੀਨ ਲੈ ਕੇ ਕਦੋਂ ਜਾਂਦੇ ਜਿਹੜੀ ਉਹ ਵੇਟ,
ਐਤ ਐਤਵਾਰ ਜੀ, ਐਤਵਾਰ ਚਾਹੇ ਸੰਗਰਾਂਦ ਤੇ ਚਾਹੇ ਪੰਜਵੀਂ।
ਐਤਵਾਰ ਹੀ ਜਾਈਦਾ, ਅੱਗੋਂ ਪਿੱਛੋਂ ਨਹੀਂ ਜਾਈਦਾ। ਚਾਹੇ ਸਮਝ ਇਹੋ ਭੈਣ ਵੀ ਤੇ।
ਤੇ ਕਿੰਨੇ ਕੁ ਪੈਸੇ ਦਿਹਾੜੀ ਹੋ ਜਾਂਦੀ ਹੈ ਉੱਥੇ ਬਣ ਜਾਂਦੀ?
ਜੇ ਬਾਬਾ ਜੀ ਐਤਵਾਰ ਲਾਵਾਂ ਤੇ ਡੇਢ ਕੁ ਸੌ ਰੁਪਈਆ ਬਣ ਜਾਂਦਾ ਆ।
ਡੇਢ ਸੌ ਰੁਪਈਆ। ਤੇ ਫਿਰ ਉਹ ਡੇਢ ਸੌ ਰੁਪਈਏ ਨਾਲ ਹਫ਼ਤੇ ਦੀ ਦਿਹਾੜੀ ਗੁਜ਼ਾਰਾ ਹੋ ਜਾਂਦਾ ਆਪਣਾ ਕਿੰਨਾ?
ਉਹ ਇਦਾਂ ਹੀ ਵਾਹਿਗੁਰੂ ਜੀ, ਗੱਲ ਸੁਣੋ ਗੱਲ ਸੁਣੋ, ਉਹ ਇਦਾਂ ਹੀ ਬਾਬਾ ਜੀ ਕਿ ਇੱਕ ਮੰਦਿਰ ਵਾਲਿਆ ਉਹਨਾਂ ਨੇ ਮੈਨੂੰ ਦਸ ਕਿਲੋ ਆਟਾ,
ਬਾਬਾ ਜੀ ਏਦਾਂ ਹੀ ਅਸੀਂ ਇਹ- ਹਾਂ
ਹਾਂ,
ਹਾਂ ਹਾਂ।
ਕਿਲੋ ਖੰਡ ਤੇ ਇੱਕ ਅੱਧੇ ਦੋ ਗਾਚੇ ਸਾਬਣ ਦੀਆਂ ਉਹਨਾਂ ਨੇ ਮੈਨੂੰ ਲਾਈਆਂ, ਉਹ ਮੈਨੂੰ ਮਿਲ ਜਾਂਦੀ।
ਹੂੰ, ਲਾਈਆਂ। ਓਹੋ। ਤੇ ਅਸੀਂ ਤੁਹਾਡੀ ਨਾ ਇੱਕ ਫੋਟੋ ਖਿੱਚੀ ਸੀ ਵੀਰਾਂ ਨੇ, ਇਹਨਾਂ ਵੀਰਾਂ ਨੇ, ਛੇਹਰਟੇ ਵਾਲਿਆਂ ਨੇ, ਆਪਣੇ ਭਾਈ ਸਾਹਿਬ ਹੁਣਾਂ ਨੇ ਉੱਥੇ ਭੇਜੀ ਸੀ ਬਾਹਰ।
ਹਾਂਜੀ ਹਾਂਜੀ, ਉਧਰ ਖਿੱਚੀ ਉੱਥੇ ਜੀ। ਹਾਂਜੀ
ਤੇ ਉਹ ਮੁੰਡਿਆਂ ਨੇ ਬਹੁਤ ਚਿਰ ਤੋਂ ਸੀ ਵੀ ਮੈਨੂੰ ਦਾਸ ਉਹਨਾਂ ਨੂੰ ਸੁਨੇਹਾ ਲਾਇਆ ਹੋਇਆ ਸੀ ਵੀ ਜਗਰਾਉਂ ਤੋਂ ਅਸੀਂ ਆਏ ਆਂ, ਵੀ ਭਾਈ ਸਾਹਿਬ ਉੱਥੇ ਜਾ ਕੇ ਬਜ਼ੁਰਗਾਂ ਦਾ ਹਾਲ ਚਾਲ ਸਾਨੂੰ ਦੱਸਿਓ।
ਹਾਂਜੀ ਹਾਂਜੀ
ਤੇ ਤੁ ਹੁਣ ਤੁਹਾਨੂੰ ਉਹ ਜਿਹੜਾ ਤੁਹਾਡਾ ਇੱਕ ਖਾਣਾ ਮੈਂ ਦੇਖਿਆ ਸਾਧ ਸੰਗਤ ਜੀ ਵੀ ਘਰ ਦਾ ਆ, ਇੱਥੇ ਥੱਲੇ ਇੱਕ ਥੰਮੀ ਦਿੱਤੀ ਹੋਈ ਆ, ਉੱਤੇ ਹਾਲਾਤ ਇਦਾਂ ਹੀ ਜਰਜਰੇ ਜੇ ਆ।
ਹਾਂਜੀ,
ਤੇ ਆ ਜਿਵੇਂ ਆਪਾਂ ਬਾਂਸ ਲਾਇਆ ਬਜ਼ੁਰਗਾਂ ਨੇ,
ਉਹ ਨਾ ਬਾਲਾ ਖਰਾਬ ਹੈ ਨਾ, ਤਾਂ ਕਰਕੇ
ਟੁੱਟਾ ਵਾਲਾ ਵਿੱਚ
ਟੁੱਟਾ ਬਾਲਾ ਵਾ।
ਉਹ ਕਿਸੇ ਕੋਲ ਦਵਾਈ।
ਜੇ ਹੁਣ ਤੁਹਾਨੂੰ ਅਸੀਂ ਘਰ ਪਾ ਦਈਏ, ਤੁਸੀਂ ਦੱਸੋ ਕੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਬਾਬਾ ਜੀ ਘਰ ਨਹੀਂ ਚਾਹੁੰਦਾ,
ਨਹੀਂ, ਅਸੀਂ ਘਰ ਨਹੀਂ, ਅਸੀਂ ਇਹੋ ਇਹੋ ਹੀ ਸਾਨੂੰ ਚੰਗਾ।
ਅੱਛਾ ਜੀ,
ਮੈਂ ਉਹ ਉਹ ਮੈਨੂੰ ਉਹ ਖੁੱਲੀ ਚੰਗੀ ਹੈ ਬਾਬਾ ਜੀ।
ਆਹ ਹਾਂ।
ਅੱਛਾ ਜੀ, ਘਰ ਨਹੀਂ ਪਾਉਣਾ।
ਹਾਂ ਨਾ
ਸੰਗਤ ਕਹਿੰਦੀ ਸੀ ਸਾਨੂੰ ਸੁਨੇਹਾ ਲੱਗਿਆ ਸੀ ਵੀ ਬਾਬਾ ਜੀ।
ਨਹੀਂ, ਉਹ ਠੀਕ ਹੈ ਤੁਹਾਡੀ ਗੱਲ, ਮੈਂ ਮੰਨਦਾ ਤੁਹਾਡੀ, ਤੁਹਾਡੇ ਸਿਰ ਮੱਥੇ ਤੇ ਆ।
ਹਾਂ,
ਮੈਂ ਇੱਥੇ ਇੱਥੇ ਕੁੱਲੀ ਹੀ ਗੁਜ਼ਾਰਾ ਕਰਨਾ ਜੀ।
ਉਹ ਬਾਲੇ ਬਦਲਾ ਲਾਂਗੇ ਕਿਸੇ ਕੋਲ।
ਅੱਛਾ ਅੱਛਾ, ਬਾਲੇ ਚੇਂਜ ਕਰਾ ਦਈਏ।
ਉਹ ਨਹੀਂ, ਕਰਾ ਲਾਂਗੇ।
ਨਹੀਂ ਬਾਲਾ ਬਾਬਾ ਜੀ, ਇੱਕ ਆਹ ਟੁੱਟਾ, ਇੱਕ ਆਹ ਟੁੱਟਾ, ਮੈਂ ਕਿਹਾ ਰੁਪਈਏ ਪੰਜਾਹ ਦੇ ਕੇ ਕਰਾ ਲੂੰਗਾ।
ਹਾਂ, ਆਹ ਕੋਈ ਇੰਨੇ ਨਹੀਂ ਖਾਸ ਹੈਗੇ। ਆਹ
ਅੱਛਾ ਜੀ,
ਹਾਂ ਕੋਈ ਨਹੀਂ
ਉਹ ਕਰ ਦੂ ਇੱਕ।
ਤੇ ਕਿਉਂ ਨਹੀਂ ਪਾਉਣਾ ਹੁਣ ਫਿਰ?
ਨਹੀਂ ਕਰਨਾ ਕੀ ਆ।
ਬਾਬਾ ਜੀ, ਗੱਲ ਇਹ ਆ, ਮੇ ਬੇਨਤੀ ਹੈ ਕਿ ਆਪਣਾ ਸਰੀਰ ਜਿਹੜਾ ਪਤਾ ਕੋਈ ਨਹੀਂ ਗਾ, ਮਹੀਨੇ ਨੂੰ ਚਲੇ ਜਾਏ, ਦੋ ਨੂੰ ਚਲੇ ਜਾਏ, ਚੌ ਨੂੰ ਚਲੇ ਜਾਏ, ਤੇ ਐਵੇਂ ਇਹੋ ਜਿਹੇ ਹੁਣ ਪਈਏ ਚੱਲੀਏ ਹੁਣ ਵਾਹਿਗੁਰੂ ਦਾ ਨਾਂ ਲਈ ਚੱਲ ਕੇ ਪਾਤਸ਼ਾਹ ਕੋ।
ਹਾਂਜੀ ਹਾਂਜੀ ਹਾਂਜੀ, ਹਾਂ, ਅੱਛਾ ਅੱਛਾ।
ਹਾਂ ਹਾਂਜੀ, ਫੁਲਕਾ ਫੁਲਕਾ ਪਾਣੀ ਆਪਾਂ ਨੂੰ ਮਿਲ ਜਾਣਾ ਚਾਹੀਦਾ ਬਸ, ਮਾੜੀ ਮੋਟੀ ਦਵਾਈ ਦਾਰੂ ਹੈ ਹੋਰ
ਤੇ ਚਲੋ ਬਜ਼ੁਰਗ ਚੜ। ਤੇ ਇੱਕ ਤਾਂ ਬਜ਼ੁਰਗੋ ਇਹ ਆ ਆ ਫੜੋ ਲਿਫਾਫਾ, ਇਹ ਦਸ ਹਜ਼ਾਰ ਰੁਪਈਆ ਜੀ।
ਜੀ। ਹਾਂਜੀ
ਤੇ Dhan Mata Gujri Trust Jagraon ਤੇ ਜਿੰਨੇ ਵਿਦੇਸ਼ਾਂ 'ਚ ਇਸ ਇਲਾਕੇ ਦੇ ਵੀਰ ਰਹਿੰਦੇ ਨੇ, ਜਿਵੇਂ ਸਾਡੇ ਵੀਰ ਭੁੱਲਰ ਹੁਣੀ ਨੇ, ਉਹਨਾਂ ਨੇ ਉਪਰਾਲਾ, ਹੋਰ ਵੀ ਬਹੁਤ ਵਿਦੇਸ਼ੀ ਵੀਰ ਨੇ, ਉਹਨਾਂ ਨੇ ਸਾਨੂੰ ਸੁਨੇਹਾ ਲਾਇਆ ਸੀ ਬਜ਼ੁਰਗਾਂ ਦਾ ਹਾਲ ਚਾਲ ਪੁੱਛ ਕੇ ਸਾਨੂੰ ਦੱਸਿਓ।
ਹਾਂਜੀ ਹਾਂਜੀ।
ਤੇ ਸਾਧ ਸੰਗਤ ਜੀ, ਬਜ਼ੁਰਗਾਂ ਨੂੰ ਅਸੀਂ ਆਉਂਦੇ ਹੀ ਪੁੱਛਿਆ ਸੀ ਵੀ ਘਰ ਦੇ ਚਾਰ ਖਾਣ ਪਾ ਦਈਏ, ਕਹਿੰਦੇ ਨਹੀਂ ਪਾਉਣੇ, ਕਿਉਂਕਿ ਸਮਾਂ ਇਹ ਕਹਿੰਦੇ ਵੀ ਉਮਰ ਆਰਜੂ ਇਹਨਾਂ ਦੀ ਅੱਸੀ ਸਾਲ ਹੋ ਗਈ, ਪਤਾ ਨਹੀਂ ਜੱਗ ਤੇ ਕਿੰਨਾ ਕੁ ਚਿਰ ਹੈਗੇ ਆ, ਇਹਨਾਂ ਦਾ ਬੋਲ ਆ ਜੀ ਇਹ। ਤੇ ਚਲੋ ਬਜ਼ੁਰਗੋ, ਅਸੀਂ ਦਸ ਹਜ਼ਾਰ ਰੁਪਈਆ ਤੁਹਾਨੂੰ ਸੇਵਾ ਦੇ ਚੱਲੇ ਆਂ, ਤੇ ਉਦੋਂ ਬਾਅਦ ਜਿਵੇਂ ਵੀ ਸੰਗਤ ਦਾ ਹੁਕਮ ਹੋਇਆ ਫਿਰ ਇਹ ਵੀਰ ਆ ਜਾਇਆ ਕਰਨਗੇ ਤੁਹਾਡੇ ਕੋਲੇ, ਕਿਉਂਕਿ ਇੱਥੇ।
ਮੈਂ ਬਾਬਾ ਜੀ ਬੇਨਤੀ ਕਰਾਂ, ਇਹ ਮੈਂ ਇੰਨੀ ਮਾਇਆ ਕੀ ਕਰਨੀ ਹੈ, ਮੈਨੂੰ ਇੰਨੇ ਨਹੀਂ ਚਾਹੀਦੀ।
ਹਾਂਜੀ। ਓਹੋ, ਉਹ ਤੁਸੀਂ ਬੇ ਸਾਡੀ ਬੇਨਤੀ ਤਾਂ ਮੰਨੋ।
ਨਹੀਂ, ਮੈਨੂੰ ਤਾਂ ਦੋ ਚਾਰ ਸੌ ਰੁਪਈਆ ਬੜਾ ਵਾ, ਮੈਂ ਇੰਨੀ ਕੀ ਕਰਨੀ ਹੈ। ਮੈਂ
ਕੋਈ ਨਹੀਂ, ਕੋਈ ਨਹੀਂ, ਰੱਖੋ ਤੁਸੀਂ।
ਮੇਰੇ ਕਿਸ ਕੰਮ ਹੈ?
ਹਾਂਜੀ,
ਖੌਰੇ ਖੌਰੇ ਮੈਂ ਅੱਜ ਦੋ ਅੱਜ ਹੈਗਾ, ਸਵੇਰੇ ਹੋਣਾ ਕਿ ਨਹੀਂ ਹੋਣਾ।
ਉਹ ਕੋਈ ਗੱਲ ਨਹੀਂ ਬਜ਼ੁਰਗੋ, ਏਦਾਂ ਨਾ ਕਰੋ, ਅਸੀਂ ਇੰਨੀ ਦੂਰੋਂ ਚੱਲ ਕੇ ਆਏ ਹਾਂ ਤੇ ਤੁਸੀਂ ਸਾਡਾ ਮਾਣ ਤਾਂ ਮੰਨੋ।
ਬਹੁਤ ਦੂਰੋਂ ਚੱਲ ਕੇ ਆਏ ਹੋ।
ਮੈਂ ਤੇ ਤੁਹਾਡੇ ਅੱਗੇ ਬੇਨਤੀ ਕੀਤੀ ਅੱਗੇ, ਮੈਂ ਤੁਸੀਂ ਮਾਰ ਕੇ ਜੀ।
ਨਹੀਂ ਨਹੀਂ ਨਹੀਂ।
ਹਾਂ, ਐਂ ਤੇ ਕੋਈ ਨਹੀਂ।
ਤੇ ਸਾਧ ਸੰਗਤ ਜੀ, ਦੇਖੋ ਤੁਸੀਂ ਵੀ ਸਮਾਂ ਕੀ ਚੱਲ ਰਿਹਾ ਹੈ। ਬਜ਼ੁਰਗਾਂ ਨੂੰ ਦਸ ਹਜ਼ਾਰ ਰੁਪਈਆ ਫੜਾਇਆ, ਉਹ ਕਹਿੰਦੇ ਸਾਨੂੰ ਚਾਰ ਸੌ ਦੇ ਜੋ। ਤੇ ਅਸੀਂ ਲੋਕਾਂ ਨੂੰ ਲੱਖਾਂ ਰੁਪਈਆ ਵੀ ਟਰਸਟ ਵੱਲੋਂ ਜਾਂ ਇਲਾਜ ਕਰਾਇਆ, ਪਰ ਕਦੇ ਕਿਸੇ ਨੇ ਆਹ ਬੋਲ ਨਹੀਂ ਬੋਲੇ, ਕਿਉਂਕਿ ਇਹ ਵੈਸੇ ਹੀ ਇਹਨਾਂ ਦੇ ਚਿਹਰੇ ਤੋਂ ਲੱਗਦਾ ਵੀ ਜਿਹੜੀਆਂ ਰੂਹਾਂ ਅੰਦਰੋਂ ਰੱਜੀਆਂ ਹੋਣ ਤੇ ਉਹਨਾਂ ਨੂੰ ਮਾਇਆ ਕੀ ਰਜਾਊਗੀ। ਤੇ ਠੀਕ ਆ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਪਰ ਤੁਹਾਂ ਬਾਬਾ ਜੀ, ਮੈਂ ਹੀ ਗਰੀਬ ਆਦਮੀ, ਮੈਂ ਨਾ ਇੰਨੇ ਭਾਰ ਚੁੱਕ ਨਹੀਂ ਸਕਦਾ,
ਆਏ ਹਾਏ,
ਭਾਰ ਇੰਨਾ ਚੁੱਕ ਨਹੀਂ ਸਕਦਾ ਬਾਬਾ ਜੀ।
ਉਹ ਬਜ਼ੁਰਗੋ, ਇਹ ਸੰਗਤ ਦੇ ਪੈਸੇ ਨੇ ਤੇ ਅਸੀਂ ਸੇਵਾ ਨੂੰ ਆਏ ਹੋਏ ਆਂ।
ਨਹੀਂ, ਠੀਕ ਹੈ ਨਾ, ਠੀਕ ਹੈ।
ਨਹੀਂ, ਐ ਮੰਨੋ ਸਾਡਾ ਮਾਣ ਵੀ ਐਦਾਂ ਨਹੀਂ, ਇਹ ਤਾਂ ਕੁਝ ਵੀ ਨਹੀਂ ਸੀਗਾ ਸੰਗਤ ਤਾਂ ਹੁਣ ਬਾਕੀ।
ਜੋ ਵੀ ਹੈਗਾ ਮਾਨ ਤੁਸੀਂ ਰੱਖੋ।
ਹਾਂ ਰੱਖੋ, ਐ ਨਾ ਕਰੋ, ਹੈ ਕੋਈ ਗੱਲ ਨਹੀਂ, ਗੁਰੂ ਸਾਹਿਬ ਦੀ ਕਿਰਪਾ ਸੰਗਤ ਤੇ ਸਾਰੀ ਤੇ ਹੀ, ਜਿੰਨੇ ਮੁੰਡੇ ਬਾਹਰ ਐਨ ਆਰ I ਬੈਠੇ ਨੇ, ਇਹ ਉਹਨਾਂ ਨੇ ਭੇਜੀ ਹੈ ਸਾਰਿਆਂ ਨੇ। ਠੀਕ ਹੈ ਜੀ, ਅਸੀਂ ਕਈ ਜਣਿਆਂ ਨੇ ਰਲ ਕੇ ਭੇਜੀ ਹੈ। ਤੇ ਤੇ ਠੀਕ ਹੈ ਜੀ ਬਜ਼ੁਰਗੋ, ਫਤਿਹ ਬੁਲਾ ਦਿਓ ਸਾਰਿਆਂ ਨੂੰ।
ਕੋਈ ਚਾਹ ਚੂਹ ਬਣਵਾਵਾਂ ਕਿਸੇ ਦੇ ਘਰੋਂ ਫੜਾ ਲਿਆਉਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।